ਆਪ ਰਾਜਾ ਹਰੀ ਚੰਦ ਜੀ ਦਾ ਲੜੀਵਾਰ ਇਤਿਹਾਸ ਸਰਵਣ ਕਰ ਰਹੇ ਹੋ। ਦੂਸਰੇ ਭਾਗ ਦੇ ਵਿੱਚ ਤੁਸੀਂ ਸੁਣ ਚੁੱਕੇ ਹੋ ਕਿ ਰਾਜਾ ਜੀ ਨੇ ਉਸ ਪੰਡਤ ਦਾ ਕਰਜ਼ਾ ਲਾਹੁਣ ਦੇ ਲਈ ਆਪਣੇ ਆਪ ਨੂੰ ਵੇਚਣ ਵਾਸਤੇ ਗਲੀਆਂ ਬਾਜ਼ਾਰਾਂ ਵਿੱਚ ਹੋਕੇ ਦੇਣੇ ਸ਼ੁਰੂ ਕਰ ਦਿੱਤੇ। ਤਾਂ ਰਾਣੀ ਨੇ ਵੀ ਕਿਹਾ ਕਿ ਹੇ ਰਾਜਨ, ਇਸਤਰੀ ਤਾਂ ਪੁੱਤਰ ਦੇ ਵਾਸਤੇ ਹੈ, ਹੁਣ ਮੈਨੂੰ ਪੁੱਤਰ ਪੈਦਾ ਹੋ ਗਿਆ ਹੈ, ਜਿਸ ਤੋਂ ਬਾਅਦ ਆਪਣੀ ਕੁੱਲ ਤੁਰ ਪਏਗੀ ਅਤੇ ਪਿੱਤਰਾਂ ਦਾ ਆਧਾਰ ਹੋ ਜਾਏਗਾ, ਇਸ ਲਈ ਹੁਣ ਆਪ ਮੈਨੂੰ ਵੇਚ ਦਿਓ, ਇਸ ਤਰ੍ਹਾਂ ਬ੍ਰਾਹਮਣ ਨੂੰ ਦੱਖਣਾ ਦੇ ਦਿਓ। ਰਾਣੀ ਦੀ ਇਹ ਗੱਲ ਸੁਣ ਕੇ ਹਰੀ ਚੰਦ ਮੂਰਛਿਤ ਹੋ ਕੇ ਡਿੱਗ ਪਿਆ। ਜਦ ਉਸ ਨੂੰ ਸੁਰਤ ਆਈ ਤਾਂ ਫਿਰ ਆਪਣੇ ਆਪ ਨੂੰ ਵੇਚਣ ਦੇ ਹੋਕੇ ਦੇਣ ਲੱਗ ਪਿਆ। ਇੰਨੇ ਵਿੱਚ ਇੱਕ ਪੰਡਤ ਆਪਣੇ ਵਿਦਿਆਰਥੀਆਂ ਸਮੇਤ ਉੱਥੇ ਆ ਗਿਆ। ਉਹ ਵਿਦਵਾਨ ਪੰਡਤ ਹਰੀ ਚੰਦ ਨੂੰ ਪੰਜ ਸੌ ਮੋਹਰ ਦੇਣ ਲਈ ਤਿਆਰ ਹੋ ਗਿਆ, ਪਰ ਧਰਮ ਨਿਸ਼ਠ ਸੱਤਿਆ ਸਿੰਧ ਹਰੀ ਚੰਦ ਨੇ ਉਸ ਪਾਸੋਂ ਦਾਨ ਲੈਣ ਤੋਂ ਇਨਕਾਰ ਕਰ ਦਿੱਤਾ। ਦਾਨ ਲੈਣਾ ਖੱਤਰੀ ਧਰਮ ਤੋਂ ਉਲਟ ਹੈ। ਰਾਜਾ ਵਿਕਣ ਲਈ ਤਿਆਰ ਹੋਇਆ ਹੈ। ਪਰ ਰਾਣੀ ਸਾਹਿਬਿਆਂ ਨੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ ਕਿ ਹੇ ਨਾਥ, ਇਸਤਰੀ ਮਰਦ ਦਾ ਧਨ ਹੈ, ਇਸਤਰੀ ਦੇ ਹੁੰਦੇ ਪੁਰਖ ਪਹਿਲੇ ਨਹੀਂ ਵਿਕ ਸਕਦਾ, ਪਹਿਲੇ ਆਪਣੇ ਇਸਤਰੀ ਧਨ ਨੂੰ ਵੇਚੋ। ਹਰੀ ਚੰਦ ਨੇ ਪੱਥਰ ਦਿਲ ਕਰਕੇ ਅੱਧੀ ਰਕਮ ਦੇ ਬਦਲੇ ਇਹ ਸਾਹਿਬਿਆਂ ਨੂੰ ਵੇਚ ਦਿੱਤਾ। ਉਧਰੋਂ ਵਿਦਵਾਨ ਪੰਡਤ ਨੇ ਪੰਜ ਸੌ ਮੋਹਰ ਦੇ ਕੇ ਸਾਹਿਬਿਆਂ ਨੂੰ ਮੁੱਲ ਲੈ ਲਿਆ। ਉਸ ਪੰਡਤ ਦੀ ਇਸਤਰੀ ਨੂੰ ਘਰ ਦੇ ਕੰਮ ਧੰਦੇ ਤੋਂ ਵਿਹਲਾ ਨਾ ਮਿਲਣ ਕਰਕੇ ਉਸ ਪਾਸੋਂ ਕੁਝ ਪਾਠ, ਪੂਜਾ, ਭਜਨ ਸਿਮਰਨ ਨਹੀਂ ਹੋ ਸਕਦਾ ਸੀ। ਇਸ ਲਈ ਪੰਡਤ ਜੀ ਨੇ ਘਰ ਦਾ ਕੰਮ ਧੰਦਾ ਕਰਨ ਵਾਸਤੇ ਸਾਹਿਬਿਆਂ ਨੂੰ ਮੁੱਲ ਲੈ ਲਿਆ। ਪਤੀ ਵਰਤਾ ਸਾਹਿਬਿਆਂ ਨੇ ਦਾਸੀ ਪੰਨੇ ਵਿੱਚ ਵੀ ਆਪਣੇ ਪਤੀ ਵਰਤ ਧਰਮ ਦੀ ਚੰਗੀ ਤਰ੍ਹਾਂ ਨਾਲ ਰੱਖਿਆ ਕੀਤੀ ਸੀ। ਉਸਨੇ ਪੰਡਤ ਨੂੰ ਨਿਸੰਗ ਹੋ ਕੇ ਕਹਿ ਦਿੱਤਾ ਸੀ ਕਿ ਮੈਂ ਪਰਾਏ ਪੁਰਖ ਨਾਲ ਬੋਲਣਾ ਅਤੇ ਕਿਸੇ ਦਾ ਜੂਠਾ ਭੋਜਨ ਨਹੀਂ ਖਾਣਾ। ਇਹਨਾਂ ਤੋਂ ਬਿਨਾਂ ਹੋਰ ਸਾਰੀ ਸੇਵਾ ਕਰਿਆ ਕਰਾਂਗੀ। ਪੰਡਤ ਜੀ ਨੇ ਸ਼ੈਬਿਆ ਦੀਆਂ ਇਹ ਗੱਲਾਂ ਨੂੰ ਬੜੀ ਖੁਸ਼ੀ ਨਾਲ ਪ੍ਰਵਾਨ ਕਰ ਲਿਆ। ਪੰਡਤ ਜੀ ਆਪਣੇ ਵਿਦਿਆਰਥੀ ਨੂੰ ਸ਼ੈਬਿਆ ਨੂੰ ਘਰ ਪਹੁੰਚਾਉਣ ਦੀ ਆਗਿਆ ਦੇ ਕੇ ਚਲੇ ਗਏ। ਜਦ ਸ਼ੈਬਿਆ ਜਾਣ ਲੱਗੀ ਤਾਂ ਭੋਲਾ ਭਾਲਾ ਬਾਲਕ ਮਾਂ ਦਾ ਪੱਲਾ ਫੜੀ ਖੜਾ ਸੀ। ਉਸ ਵੇਲੇ ਦੇ ਕਰੁਣਾ ਜਨਕ ਨਜ਼ਾਰੇ ਨੂੰ ਵੇਖ ਕੇ ਪੱਥਰ ਹਿਰਦੇ ਵੀ ਢਲ ਕੇ ਪਾਣੀ ਹੋਏ ਹੋਏ ਸਨ, ਪਰ ਉਸ ਵਿਦਿਆਰਥੀ ਨੂੰ ਜਰਾ ਭਰ ਵੀ ਦਇਆ ਨਾ ਆਈ। ਉਸਨੇ ਸ਼ੈਬਿਆ ਨੂੰ ਛੇਤੀ ਉਤੋਂ ਤੁਰਨ ਵਾਸਤੇ ਕਿਹਾ। ਬਾਲਕ ਰੋਹਤਾਜ ਕਦੇ ਮਾਂ ਦੇ ਮੂੰਹ ਵੱਲ ਤੱਕਦਾ ਅਤੇ ਕਦੇ ਹੈਰਾਨੀ ਭਰੀਆਂ ਅੱਖਾਂ ਨਾਲ ਆਪਣੇ ਪਿਤਾ ਵੱਲ ਵੇਖਣ ਲੱਗਦਾ। ਵਿਦਿਆਰਥੀ ਨੇ ਝਟਕਾ ਦੇ ਕੇ ਰੋਹਤਾਜ ਨੂੰ ਸ਼ੈਬਿਆ ਨਾਲੋਂ ਵੱਖਰਾ ਕਰ ਦਿੱਤਾ ਤਾਂ ਉਹ ਵਿਚਾਰਾ ਧਰਤੀ ਤੇ ਡਿੱਗ ਕੇ ਰੋਣ ਲੱਗ ਪਿਆ। ਹਰੀ ਚੰਦ ਨੇ ਰੋਹਤਾਜ ਨੂੰ ਵੀ ਦਾਸ ਬਣਾ ਕੇ ਉਸ ਦੀ ਮਾਂ ਦੇ ਨਾਲ ਭੇਜ ਦੇਣਾ ਚੰਗਾ ਸਮਝਿਆ। ਸ਼ੈਬਿਆ ਪਤ ਨੂੰ ਜਲ ਭਰੇ ਅਤ੍ਰਿਪਤ ਨੈਣਾਂ ਨਾਲ ਵੇਖਦੀ ਹੋਈ ਰੋਹਤਾਜ ਨੂੰ ਨਾਲ ਲੈ ਕੇ ਵਿਦਿਆਰਥੀ ਦੇ ਨਾਲ ਚਲੀ ਗਈ। ਹਰੀ ਚੰਦ ਨੇ ਸ਼ੈਬਿਆ ਨੂੰ ਵੇਚ ਕੇ ਪੰਜ ਸੌ ਮੋਹਰ ਤਾਂ ਪ੍ਰਾਪਤ ਕਰ ਲਈ। ਹਰੀ ਚੰਦ ਨੇ ਸ਼ੈਬਿਆ ਨੂੰ ਵੇਚ ਕੇ ਪੰਜ ਸੌ ਮੋਹਰ ਤਾਂ ਪ੍ਰਾਪਤ ਕਰ ਲਈ, ਪਰ ਪੰਜ ਸੌ ਮੋਹਰ ਦਾ ਕਰਜ਼ਾ ਹਜੇ ਉਸ ਦੇ ਸਿਰ ਉੱਤੇ ਰਹਿੰਦਾ ਸੀ। ਬਸ ਕੇਵਲ ਅੱਜ ਦਾ ਦਿਨ ਹੀ ਇੱਕ ਮਹੀਨੇ ਦੀ ਮਿਆਦ ਪੂਰੀ ਹੋਣ ਵਿੱਚ ਬਾਕੀ ਸੀ। ਅੱਜ ਸ਼ਾਮ ਨੂੰ ਮਿਆਦ ਪੂਰੀ ਹੋ ਜਾਏਗੀ। ਸੱਤਿਆ ਤੋਂ ਭ੍ਰਸ਼ਟ ਹੋਣ ਦਾ ਡਰ ਉਸਦੇ ਸਿਰ ਉੱਤੇ ਸਵਾਰ ਸੀ। ਉਹ ਇਸੇ ਤਰ੍ਹਾਂ ਹੀ ਚਿੰਤਾ ਵਿੱਚ ਕਿ ਸਾਹਮਣਿਓਂ ਬ੍ਰਾਹਮਣ ਦੇਵਤਾ ਜੀ ਆ ਗਏ। ਉਹਨਾਂ ਨੇ ਆਉਂਦਾ ਹੀ ਕ੍ਰੋਧ ਭਰੇ ਬਚਨਾਂ 'ਚ ਕਿਹਾ, ਲਿਆ ਮੇਰੀ ਦੱਖਣਾ। ਹਰੀ ਚੰਦ ਨੇ ਪੰਜ ਸੌ ਮੋਹਰ ਉਸ ਅੱਗੇ ਰੱਖ ਦਿੱਤੀ। ਅੱਧੀ ਦੱਖਣਾ ਵੇਖ ਕੇ ਕ੍ਰੋਧ ਨਾਲ ਅੱਗ ਬਬੂਕਾ ਹੋ ਕੇ ਕਹਿਣ ਲੱਗਾ, ਉਹ ਦੁਸ਼ਟ, ਮੈਨੂੰ ਕੋਈ ਲੋੜ ਨਹੀਂ ਜੋ ਹਜ਼ਾਰ ਮੋਹਰ ਵਾਸਤੇ ਤੇਰੇ ਪਿੱਛੇ ਧੱਕੇ ਖਾਂਦਾ ਫਿਰਾਂ। ਕੀ ਮੈਨੂੰ ਪੰਜ ਸੌ ਮੋਹਰ ਦੇ ਕੇ ਪਿੱਛਾ ਛਡਾਉਣਾ ਚਾਹੁੰਦਾ ਹੈ? ਅੱਜ ਸ਼ਾਮ ਤੱਕ ਤੇਰੀ ਮਿਆਦ ਪੂਰੀ ਹੋ ਜਾਏਗੀ, ਉਸ ਤੋਂ ਬਾਅਦ ਮੈਂ ਤੈਨੂੰ ਸ਼ਰਾਪ ਦੇ ਦੇਵਾਂਗਾ। ਹਰੀ ਚੰਦ ਜੀ ਨੇ ਬੜੀ ਅਧੀਨਗੀ ਨਾਲ ਕਿਹਾ, ਮਹਾਰਾਜ, ਭਗਵਾਨ ਦੀ ਕਿਰਪਾ ਨਾਲ ਅੱਜ ਸ਼ਾਮ ਤੱਕ ਮੈਂ ਆਪਣੀ ਦੱਖਣਾ ਦੇ ਦੇਵਾਂਗਾ। ਇਹ ਸੁਣ ਕੇ ਬ੍ਰਾਹਮਣ ਚਲਾ ਗਿਆ ਅਤੇ ਹਰੀ ਚੰਦ ਦੀਨ ਬੰਧੂ ਪ੍ਰਭੂ ਦਾ ਸਿਮਰਨ ਕਰਨ ਲੱਗਾ।
ਹਰੀ ਚੰਦ ਫੇਰ ਆਪਣੇ ਆਪ ਨੂੰ ਵੇਚਣ ਦੇ ਵਾਸਤੇ ਹੋਕਾ ਦੇਣ ਲੱਗਾ। ਇੰਨੇ ਵਿੱਚ ਚੰਡਾਲਾਂ ਦਾ ਰਾਜਾ ਕਾਲੂ ਚੰਡਾਲ ਆ ਗਿਆ। ਉਸਨੇ ਹਰੀ ਚੰਦ ਤੋਂ ਪੁੱਛਿਆ, ਤੂੰ ਕੀ ਸੇਵਾ ਕਰ ਸਕਦਾ ਹੈ? ਉਸਨੇ ਉੱਤਰ ਦਿੱਤਾ ਕਿ ਮੈਂ ਚੰਡਾਲ ਦੇ ਘਰ ਦੇ ਅੰਨ, ਵਸਤਰ ਅਤੇ ਰਹਿਣ ਤੋਂ ਬਿਨਾਂ ਹੋਰ ਸਾਰੇ ਕੰਮ ਕਰ ਸਕਾਂਗਾ। ਤਾਂ ਉਸਨੇ ਪੰਜ ਸੌ ਮੋਹਰ ਬ੍ਰਾਹਮਣ ਨੂੰ ਦੇ ਕੇ ਉਸ ਪਾਸੋਂ ਉਸ ਦਾ ਪਿੱਛਾ ਛੁਡਾਇਆ ਤੇ ਫਿਰ ਉਸਨੇ ਹਰੀ ਚੰਦ ਨੂੰ ਕਿਹਾ ਕਿ ਮੈਂ ਚੰਡਾਲਾਂ ਦਾ ਰਾਜਾ ਹਾਂ, ਤੂੰ ਮਸਾਣਾ ਵਿੱਚ ਬੈਠਾ ਰਹੀਂ। ਜੇ ਕੋਈ ਮੁਰਦਾ ਫੂਕਣ ਆਵੇ ਤਾਂ ਉਸ ਦਾ ਅੱਧਾ ਖੱਫਣ ਲੈ ਲੈਣਾ, ਇਹੋ ਤੇਰਾ ਕੰਮ ਹੈ। ਅੱਧਾ ਖੱਫਣ ਲਏ ਤੋਂ ਬਿਨਾਂ ਕਿਸੇ ਨੂੰ ਵੀ ਮੁਰਦਾ ਫੂਕਣ ਨਹੀਂ ਦੇਣਾ। ਹਰੀ ਚੰਦ ਨੇ ਇਸ ਮਹਾ ਭਿਆਨਕ ਕੰਮ ਨੂੰ ਖੁਸ਼ੀ ਨਾਲ ਪ੍ਰਵਾਨ ਕੀਤਾ। ਵਿਸ਼ਵਾਮਿੱਤਰ ਤੇ ਇੰਦਰ ਇਸ ਤਰ੍ਹਾਂ ਦੀ ਘੋਰ ਪ੍ਰੀਖਿਆ ਨਾਲ ਹਰੀ ਚੰਦ ਨੂੰ ਸੱਤਿਆ ਤੋਂ ਨਾ ਡੇਗ ਸਕੇ, ਤਾਂ ਉਹ ਮਨ ਹੀ ਮਨ ਵਿੱਚ ਕੁੜ੍ਹਨ ਲੱਗੇ। ਫਿਰ ਉਹਨਾਂ ਨੇ ਇੱਕ ਹੋਰ ਢੰਗ ਕੀਤਾ, ਜਿੱਥੇ ਹਨੇਰੀ ਰਾਤ ਦੇ ਸਮੇਂ ਭੂਤਾਂ, ਪ੍ਰੇਤਾਂ, ਪਿਸ਼ਾਚਾਂ ਦੇ ਵਿਨੋਦ ਸਥਾਨ ਮਸਾਨਾਂ ਵਿੱਚ ਰਾਜਾ ਹਰੀ ਚੰਦ ਹੱਥ ਵਿੱਚ ਸੋਟਾ ਲੈ ਕੇ ਖੜ੍ਹਾ ਹੋਇਆ ਸੀ, ਉੱਥੇ ਹੀ ਕਪਾਲਕ ਰੂਪ ਵਿੱਚ ਹੋ ਕੇ ਵਿਸ਼ਵਾਮਿੱਤਰ ਨੇ ਹਰੀ ਚੰਦ ਨੂੰ ਸੱਤਿਆ ਤੋਂ ਡੇਗਣ ਲਈ ਮਸਾਣਾ ਵਿੱਚ ਪੁੱਜ ਕੇ ਹਰੀ ਚੰਦ ਨੂੰ ਕਿਹਾ ਕਿ ਮੈਂ ਸਿੱਧੀਆਂ ਦੇ ਵਾਸਤੇ ਸਾਧਨਾ ਕਰਨੀ ਹੈ, ਪਰ ਵਿਘਨ ਵਾਧਾ ਪੈ ਜਾਂਦੀ ਹੈ, ਤੁਸੀਂ ਮੇਰੀ ਸਹਾਇਤਾ ਕਰੋ। ਮੈਂ ਹਰੀ ਚੰਦ ਦੇ ਉੱਤਰ ਦਿੱਤਾ, ਸੁਆਮੀ ਦੇ ਕੰਮ ਤੋਂ ਬੇਮੁਖ ਹੋ ਕੇ ਹੋਰ ਕਿਤੇ ਨਹੀਂ ਜਾ ਸਕਦਾ। ਤਦ ਕਪਾਲਕ ਨੇ ਕਿਹਾ, ਤੁਸੀਂ ਇਸੇ ਤਰ੍ਹਾਂ ਖੜ੍ਹੇ ਹੋਏ ਹੀ ਮੇਰੇ ਸਾਧਨ ਦੀ ਰੱਖਿਆ ਕਰੋ। ਹਰੀ ਚੰਦ ਨੇ ਇਹ ਗੱਲ ਉਸ ਦੀ ਮੰਨ ਲਈ। ਕਪਾਲਕ ਦਾ ਸਾਧਨ ਸਫਲ ਹੋ ਗਿਆ। ਅੱਠ ਸਿੱਧੀਆਂ ਤੇ ਨੌ ਨਿਧੀਆਂ ਉਸ ਦੇ ਵੱਸ ਹੋ ਗਈਆਂ। ਕਪਾਲਕ ਨੇ ਹਰੀ ਚੰਦ ਨੂੰ ਇਨਾਮ ਦੇ ਤੌਰ ਉੱਤੇ ਦਿਵਿਆ ਅੰਜਨ, ਜਿਸ ਨਾਲ ਧਰਤੀ ਵਿੱਚ ਦੱਬਿਆ ਹੋਇਆ ਧਨ ਨਜ਼ਰ ਆ ਜਾਂਦਾ ਹੈ, ਅਤੇ ਹੋਰ ਕਈ ਇੱਕ ਚੀਜ਼ਾਂ ਦੇਣੀਆਂ ਚਾਹੀਆਂ, ਪਰ ਹਰੀ ਚੰਦ ਨੇ ਆਪਣੇ ਵਾਸਤੇ ਕੁਝ ਵੀ ਨਾ ਲਿਆ। ਆਪਣੇ ਸੁਆਮੀ ਵਾਸਤੇ ਸਭ ਕੁਝ ਮੰਗਿਆ। ਬੇਤਾਲ ਨੇ ਆ ਕੇ ਹਰੀ ਚੰਦ ਨੂੰ ਰਸੇਂਦਰ ਤਾਂਬੇ ਤੋਂ ਸੋਨਾ ਬਣਾਉਣ ਵਾਲਾ ਪਾਰਾ ਦੇਣ ਦਾ ਲੋਭ ਦਿੱਤਾ। ਸੱਚੇ ਸੁਆਮੀ ਭਗਤ ਹਰੀ ਚੰਦ ਜੀ ਇਸ ਲਾਲਚ ਵਿੱਚ ਵੀ ਨਾ ਫਸੇ। ਉਹਨਾਂ ਨੇ ਰਸੇਂਦਰ ਨੂੰ ਵੀ ਆਪਣੇ ਸੁਆਮੀ ਦੀ ਦੌਲਤ ਸਮਝਿਆ। ਫਿਰ ਤਿੰਨ ਵਿੱਦਿਆ ਹਰੀ ਚੰਦ ਜੀ ਦੇ ਕੋਲ ਆਈਆਂ।
ਇਨ੍ਹਾਂ ਤਿੰਨਾਂ ਵਿੱਦਿਆ ਲਈ ਵਿਸ਼ਵਾਮਿੱਤਰ ਨੇ ਘੋਰ ਤਪ ਕੀਤਾ ਸੀ, ਪਰ ਕਿਸੇ ਤਰ੍ਹਾਂ ਵੀ ਖੁਸ਼ ਨਹੀਂ ਹੋਈਆਂ ਸਨ। ਹੁਣ ਹਰੀ ਚੰਦ ਦੇ ਸੱਤ ਨਾਲ ਖੁਸ਼ ਹੋ ਕੇ ਉਸਦੇ ਕੋਲ ਸਹਿਜੇ ਹੀ ਆ ਗਈਆਂ, ਪਰ ਹਰੀ ਚੰਦ ਨੇ ਇਹਨਾਂ ਨੂੰ ਵੀ ਕਬੂਲ ਨਹੀਂ ਕੀਤਾ। ਜਦ ਇਸ ਤਰ੍ਹਾਂ ਵੀ ਹਰੀ ਚੰਦ ਸੱਤਿਆ ਤੋਂ ਨਾ ਡਿੱਗਿਆ ਤਾਂ ਵਿਸ਼ਵਾਮਿੱਤਰ ਨੇ ਤਾਂ ਵਿਸ਼ਵਾਮਿੱਤਰ ਤੇ ਇੰਦਰ ਨੇ ਹਰੀ ਚੰਦ ਨੂੰ ਹੋਰ ਪ੍ਰੀਖਿਆ ਕਰਨ ਲਈ ਮਨੁੱਖ ਦਾ ਹਿਰਦਾ ਪਾੜ ਦੇਣ ਵਾਲੀ ਸੋਚ ਕੱਢੀ। ਉਹ ਇਹ ਸੀ ਕਿ ਇੰਦਰ ਨੇ ਤਸਕ ਨੂੰ ਕਿਹਾ ਕਿ ਤੂੰ ਜਾ ਕੇ ਰੋਹਤਾਸ ਨੂੰ ਡੰਗ ਮਾਰ। ਉਸਨੇ ਆਣ ਕੇ ਡੰਗ ਮਾਰ ਦਿੱਤਾ, ਰੋਹਤਾਸ ਮਰ ਗਿਆ। ਬਾਲਕ ਨੂੰ ਮੋਇਆ ਵੇਖ ਵਿਚਾਰੀ ਸੈਬਿਆ ਦਾ ਕਲੇਜਾ ਮੂੰਹ ਨੂੰ ਆਉਂਦਾ ਸੀ, ਪਰ ਪ੍ਰਭੂ ਦਾ ਭਾਣਾ ਮੰਨ ਕੇ ਉਸਨੇ ਆਪਣੇ ਉੱਪਰਲੇ ਕੱਪੜੇ ਵਿੱਚ ਹੀ ਮੁਰਦਾ ਪੁੱਤ ਨੂੰ ਲਪੇਟ ਕੇ ਮੋਢੇ ਲਾ ਲਿਆ। ਉਸ ਨੂੰ ਫੂਕਣ ਵਾਸਤੇ, ਸੰਸਕਾਰ ਵਾਸਤੇ ਮਸਾਨਾਂ ਵੱਲ ਲੈ ਤੁਰੀ। ਉਸਦੇ ਰੋਣ ਕੁਰਲਾਉਣ ਦੀ ਆਵਾਜ਼ ਨਾਲ ਪੱਥਰ ਦਿਲ ਮੋਮ ਹੋ ਰਹੇ ਸਨ। ਉਧਰ ਆਪਣੇ ਪਹਿਰੇ ਉੱਤੇ ਖੜੇ ਹੋਏ ਹਰੀ ਚੰਦ ਨੇ ਵੀ ਰਾਣੀ ਦੀ ਆਵਾਜ਼ ਨੂੰ ਸੁਣ ਲਿਆ ਤੇ ਸਾਰਾ ਭੇਦ ਸਮਝ ਲਿਆ, ਪਰ ਆਪਣੇ ਸੁਆਮੀ ਦੀ ਨਿਮਕ ਹਲਾਲੀ ਕਰਨ ਵਾਸਤੇ ਹਰੀ ਚੰਦ ਆਣ ਕੇ ਰਾਣੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਜਿੰਨਾ ਚਿਰ ਅੱਧਾ ਕੱਫਣ ਨਹੀਂ ਦੇਵੇਂਗੀ, ਮੈਂ ਇਸ ਨੂੰ ਫੂਕਣ ਨਹੀਂ ਦੇਵਾਂਗਾ। ਰਾਣੀ ਨੇ ਕਿਹਾ, ਨਾਥ, ਇਹ ਆਪ ਜੀ ਦਾ ਬਾਲਕ ਹੈ, ਮੇਰੇ ਪਾਸ ਕੱਫਣ ਨਹੀਂ, ਮੈਂ ਇਸ ਨੂੰ ਆਪਣੇ ਕੱਪੜੇ ਵਿੱਚ ਲਪੇਟ ਕੇ ਲਿਆਈ ਹਾਂ। ਜਿੰਨਾ ਕੁ ਮੇਰਾ ਫਰਜ਼ ਸੀ, ਓਨਾ ਹੀ ਆਪ ਦਾ ਵੀ ਧਰਮ ਹੈ। ਇਸ ਲਈ ਬੱਚੇ ਦੀ ਸੇਵਾ ਕਰਨ ਦੇ ਅਸੀਂ ਦੋਵੇਂ ਹੀ ਇੱਕੋ ਜਿਹੇ ਹੱਕਦਾਰ ਹਾਂ। ਜਦ ਇਸ ਨੂੰ ਕੱਫਣ ਨਸੀਬ ਹੀ ਨਹੀਂ ਹੋਇਆ ਤਾਂ ਆਪ ਇੰਨੀ ਕਰੜਾਈ ਕਿਉਂ ਕਰ ਰਹੇ ਹੋ? ਹਰੀ ਚੰਦ ਨੇ ਕਿਹਾ, ਸਾਹਿਬਿਆ, ਤੂੰ ਸਤਵੰਤੀ ਹੈ, ਵੇਖ ਮੇਰਾ ਸੁਆਮੀ ਧਰਮ ਨਸ਼ਟ ਹੁੰਦਾ ਹੈ। ਇਸ ਵੇਲੇ ਇਸ ਕਠਿਨ ਕਰਤੱਵਿਆ ਪਾਲਣ ਕਰਨ ਤੇ ਖੜਾ ਹਾਂ, ਉਸਦੇ ਪੂਰਾ ਕਰਨ ਵਿੱਚ ਸਹਾਇਤਾ ਦੇਣੀ ਤੇਰਾ ਵੀ ਫਰਜ਼ ਹੈ। ਮੈਂ ਆਪਣੇ ਸੁਆਮੀ ਚੰਡਾਲ ਦੇ ਕੰਮ ਕਰਨ ਵੇਲੇ ਗਫਲਤ ਕਦੇ ਵੀ ਨਹੀਂ ਕਰਾਂਗਾ। ਤੂੰ ਛੇਤੀ ਨਾਲ ਇਸ ਦਾ ਅੱਧਾ ਕੱਫਣ ਦੇ ਕੇ ਇਸ ਦੀ ਦਾਹ ਕਿਰਿਆ ਕਰਦੇ ਹੋ। ਜੇਕਰ ਦਿਨ ਚੜ੍ਹਦੇ ਹੀ ਕਿਸੇ ਨੂੰ ਨੇ ਸਾਨੂੰ ਦੋਹਾਂ ਨੂੰ ਇਕੱਠਾ ਖੜਾ ਵੇਖ ਲਿਆ ਤਾਂ ਫਿਰ ਨਿੰਦਾ ਦਾ ਕਾਰਨ ਹੋ ਜਾਵੇਗਾ। ਸੋ ਸੰਗਤ ਜੀ, ਇਹ ਸੀ ਤੀਸਰਾ ਭਾਗ। ਚੌਥਾ ਭਾਗ ਤੁਹਾਨੂੰ ਜਲਦੀ ਹੀ ਪੇਸ਼ ਕਰਾਂਗੇ।
ਇਸ ਨੂੰ ਲਗਾਤਾਰ ਸੁਣਨ ਲਈ ਸਾਰੇ ਭਾਗ ਵੇਖਣੇ, ਚੈਨਲ ਨੂੰ ਫਾਲੋ ਕਰਨਾ, ਸਬਸਕ੍ਰਾਈਬ ਕਰਨਾ ਅਤੇ ਲਾਈਕ ਕਰਨਾ ਅਤੇ ਕਮੈਂਟ ਕਰਨੇ। ਤੁਹਾਨੂੰ ਇਤਿਹਾਸ ਕਿਸ ਤਰ੍ਹਾਂ ਲੱਗਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।